ਤੁਸੀਂ ਦੇਖ ਰਹੇ ਹੋ ਚੌਵੀ ਪੰਜਾਬ ਨਿਊਜ਼ ਚੈਨਲ ਵੱਲੋਂ ਜੋ ਗੁਰਦੁਆਰੇ ਦੇ ਮੁਖੀ ਸਾਹਿਬਾਨ ਵੱਲੋਂ ਕਿਹਾ ਜਾ ਰਿਹਾ ਹੈ, ਚੈਨਲ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਵੱਲੋਂ ਕੁਝ ਪੈਸੇ ਮੰਗੇ ਗਏ ਹਨ। ਹੁਣ ਸੰਬੰਧੀ ਉਹਨਾਂ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ, ਉਹ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸਿੰਘ ਆ ਜੀ ਮੇਰਾ ਨਾਮ।
ਗੁਰਮੁਖ ਸਿੰਘ ਜੀ, ਅਹ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਆ, ਕਿਸ ਵਿਸ਼ੇ ਨੂੰ ਲੈ ਕੇ ਬੁਲਾਈ ਆ, ਕੀ ਕਾਰਨ?
ਇੱਥੇ ਜੀ ਆਪਾਂ ਨੇ ਡਰਾ ਕੱਢਿਆ ਸੀਗਾ ਤੇਰਾਂ ਅਗਸਤ ਵਾਲੇ ਦਿਨ।
ਹੂੰ ਅੱਛਾ ਜੀ।
ਤੇ ਉਹ ਜਿਹੜੀ ਡਰਾ ਦੀ ਮਾਇਆ ਸੀ ਉਹ ਗੁਰੂ ਘਰ ਤੇ ਲਾਉਣ ਤੇ ਗੁਰੂ ਘਰ ਨੂੰ ਕੋਈ ਪ੍ਰਾਪਰਟੀ ਨਹੀਂ ਹੈਗੀ। ਆਪਾਂ ਬਿਲਡਿੰਗ ਬਣਾਈ ਆ, ਪਿੱਛੇ ਦਿਸ ਰਹੀ ਹੈ ਤੁਹਾਨੂੰ, ਇਹਦੇ ਉੱਤੇ ਲਾਈ ਸੀਗੀ ਸਾਰੀ ਜੀ ਮਾਇਆ।
ਅੱਛਾ ਤੁਸ ਹਾਂਜੀ। ਅੱਛਾ ਜੀ।
ਹਾਂਜੀ।
ਉਹ ਕੀ ਕਾਰਨ ਹੋਇਆ, ਸਾਰੀ ਗੱਲਬਾਤ ਦੱਸੋ ਖੁੱਲ੍ਹ ਕੇ।
ਉਹ ਉਹ ਤੇ ਜੀ ਤੇਰਾਂ ਤਰੀਕ ਨੂੰ ਇੱਥੇ ਇੱਕ ਵਜੇ ਪੁਲਿਸ ਆਈ, ਸਾਨੂੰ ਥਾਣੇ ਬੁਲਾਇਆ।
ਹੂੰ ਹੂੰ ਹੂੰ
ਥਾਣੇ ਬੁਲਾ ਕੇ ਸਾਨੂੰ ਕਹਿੰਦੇ ਵੀ ਥਾਣੇਦਾਰ ਸਾਹਿਬ ਨੇ ਕਹਿੰਦੇ ਵੀ ਤੁਹਾਨੂੰ ਕਿਹਨੂੰ ਪੁੱਛ ਕੇ ਕਰਿਆ ਇਹ?
ਹੂੰ
ਅਸੀਂ ਐਮ ਐਲ ਏ ਸਾਹਿਬ ਨੂੰ ਪੁੱਛਿਆ ਸੀਗਾ ਵੀ ਸਾਨੂੰ ਇੱਕ ਡਰਾ ਕੱਢ ਲੈਣ ਦਿਓ ਵੀ ਅਸੀਂ ਜਿਹੜੀ ਮਾਇਆ ਇਹ ਗੁਰੂ ਘਰ ਤੇ ਲਾਉਣੀ।
ਅੱਛਾ। ਅ, ਡਰਾ ਕੱਢਣ ਤੋਂ ਪਹਿਲਾਂ, ਰੱਖਣ ਤੋਂ ਪਹਿਲਾਂ ਤੁਸੀਂ ਨੇ ਕਿਹਾ ਸੀ ਐਮ ਐਲ ਏ ਸਾਹਿਬ ਤੋਂ ਵੀ ਅਸੀਂ ਡਰਾ ਕੱਢਣਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ। ਹੂੰ
ਅਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਫੋਨ ਕਰਿਆ, ਫੋਨ ਉਹਨਾਂ ਨੇ ਚੱਕਿਆ ਨਹੀਂ।
ਹੂੰ ਹੂੰ
ਚੱਕਣ ਤੋਂ ਬਾਅਦ ਜਿਹੜੇ ਸਾਡੇ ਕੋਲੇ ਡਰਾ ਵਾਲੇ ਮੁੰਡੇ ਸੀਗੇ, ਕੁਲਵਿੰਦਰ ਸਿੰਘ ਢਿੱਲੋਂ, ਉਹ ਆਇਆ, ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਮੇਰੇ ਕੋਲ ਜੂਨੀਅਰ ਦੇ ਪ੍ਰਧਾਨ ਦਾ ਵੀ ਆ ਰਿਹਾ ਵੀ ਫੋਨ।
ਹੂੰ ਕੀ ਨਾਮ ਹੈ ਜੀ ਉਹਦਾ ਪ੍ਰਧਾਨ ਦਾ?
ਕੁਲਵਿੰ ਗੁਰਪ੍ਰੀਤ ਸਿੰਘ।
ਅੱਛਾ, ਫੱਗੂ ਵਾਲਾ।
ਹਾਂਜੀ। ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸ਼ਿਕਾਇਤ ਆ ਸੰਗਰੂਰ ਤੋਂ ਕਰੀ ਆ, ਵੀ ਉੱਥੇ ਤੁਸੀਂ ਜਾ ਕੇ ਉਹਨਾਂ ਨਾਲ ਗੱਲ ਕਰ ਲਓ।
ਅੱਛਾ। ਹਾਂ।
ਜੇ ਉਹਨਾਂ ਨੇ ਗੱਲ ਕਰੀ, ਉਹ ਕਹਿੰਦੇ ਵੀ ਦਸ ਲੱਖ ਰੁਪਈਆ ਵੀ ਮੰਗਦੇ ਨੇ।
ਅੱਛਾ ਜੀ।
ਮੈਂ ਕਿਹਾ ਵੀ ਜਿੰਨੇ ਡਰਾ ਦੇ ਵਿੱਚੋਂ ਪੈਸੇ ਬਚਣਗੇ ਲੋਕਾਂ ਨੂੰ ਦੇ ਕੇ ਵੀ ਤੁਹਾਡੀ ਤੁਹਾਡੇ।
ਹਾਂ। ਅੱਛਾ।
ਅਤੇ ਉਸ ਤੋਂ ਬਾਅਦ ਫਿਰ ਪੰਜ 'ਤੇ ਆ ਗਈ ਜੀ ਗੱਲ, ਪੰਜ ਤੋਂ ਆ ਕੇ ਢਾਈ 'ਤੇ ਵਗ ਗਈ ਜੀ।
ਅੱਛਾ ਜੀ। ਹੂੰ
ਢਾਈ ਲੱਖ ਰੁਪਈਆ ਦੇ ਕੇ ਅਸੀਂ ਨੇ ਡਰਾ ਕੱਢਿਆ ਜੀ।
ਹਾਂਜੀ। ਇਹ ਢਾਈ ਲੱਖ ਰੁਪਇਆ ਤੁਸੀਂ ਕਿਹਨੂੰ ਦਿੱਤਾ?
ਕੁਲਵਿੰਦਰ ਸਿੰਘ ਨੂੰ।
ਅੱਛਾ, ਕੁਲਵਿੰਦਰ ਸਿੰਘ ਨੇ ਕੀ ਕਿਹਾ ਵੀ ਕਿਹਦੇ ਵਾਸਤੇ ਇਹ ਪੈਸੇ ਲੈ ਰਹੇ ਆ?
ਉਹ ਉਹ ਉੱਥੇ ਜਿਹੜੇ ਪੈਸੇ ਲੈ ਕੇ ਗਿਆ, ਉਰੋਂ ਸਾਡੇ ਕੋਲੋਂ ਲੈ ਗਿਆ।
ਹਾਂਜੀ।
ਅਸੀਂ ਪੈਸੇ ਸੀਗੇ ਜਿਹੜੇ ਉਹ ਇਕੱਠੇ ਕਰਕੇ ਤੇ ਸਾਡੇ ਕੋਲੇ ਕੋਈ ਨਹੀਂ ਤੇ।
ਹਾਂ। ਇਹ ਜਿਹੜੀ ਗੱਲਬਾਤ ਕਰਾ ਰਿਹਾ ਸੀ, ਕੌਣ ਕਰਾ ਰਿਹਾ ਸੀ?
ਇਹ ਕੁਲਵਿੰਦਰ ਸਿੰਘ ਹੀ ਕਰਾ ਰਿਹਾ ਸੀਗਾ ਜੀ।
ਟਰੱਕ ਟਰੱਕ ਯੂਨੀਅਨ ਦਾ ਪ੍ਰਧਾਨ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ। ਹਾਂ, ਸਾਨੂੰ ਉਹਨੇ ਗੁਰਪ੍ਰੀਤ ਸਿੰਘ ਦਾ ਨਾਂ ਲਿੱਤਾ। ਹਾਂ, ਹਾਂਜੀ ਹਾਂਜੀ ਹਾਂਜੀ
ਨਾਂ ਲੈਤਾ ਵੀ ਗੁਰ। ਅੱਛਾ ਜੀ, ਫੇਰ ਕੀ ਹੋਇਆ? ਢਾਈ ਲੱਖ ਰੁਪਇਆ ਲੈ ਗਿਆ, ਡਰਾ ਕੱਢਤਾ ਤੁਸੀਂ ਨੇ।
ਹਾਂਜੀ ਹਾਂਜੀ।
ਅੱਛਾ ਜੀ।
ਉਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ ਸਾਡੇ ਕੋਲੇ ਪੁਲਿਸ ਆਈ।
ਅੱਛਾ ਜੀ।
ਪੁਲਿਸ ਆਉਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰੀ, ਐਮ ਐਲ ਏ ਸਾਹਿਬ ਕੋਲੇ ਗਏ। ਉੱਥੇ ਪਹਿਲੀ ਵਾਰੀ ਮਿਲੇ ਨਹੀਂ, ਉਹਨਾਂ ਦੇ ਘਰ ਵਾਲੇ ਮਿਲੇ।
ਹੂੰ
ਉਹ ਕਹਿੰਦੇ ਵੀ ਇਹ ਵੱਡਾ ਤੀ ਸਿਸਟਮ ਦਾ ਤੁਹਾਡਾ ਦਸ ਵੀਹ ਲੱਖ ਰੁਪਈਆ ਲੱਗ ਜਾਣਾ ਸੀਗਾ।
ਇਹ ਇਹ ਗੱਲ ਕਿਹਨੇ ਕਹੀ?
ਉੱਥੇ ਉਹਨਾਂ ਦੀ ਕੋਠੀ ਕਹੀ ਜੀ।
ਨਹੀਂ, ਕਿਹਨੇ ਕਹੀ ਇਹ ਗੱਲ?
ਐਮਐਲਏ ਸਾਹਿਬ ਦੇ ਘਰ ਵਾਲੇ
ਐਮ
ਐਮ ਐਲ ਏ ਸਾਹਿਬ ਦੇ
ਘਰ ਵਾਲੇ।
ਘਰ ਵਾਲੇ ਨੇ।
ਘਰ ਵਾਲੇ ਨੇ।
ਹਾਂਜੀ।
ਅੱਛਾ ਜੀ।
ਅਤੇ ਫਿਰ ਦੂਸਰੀ ਵਾਰੀ ਅਸੀਂ ਫੇਰ ਮਿਲੇ ਉਹਨਾਂ ਨੂੰ, ਜਾ ਕੇ ਸਾਰੀ ਗੱਲਬਾਤ ਅਸੀਂ ਦੱਸੀ ਕਰੀ।
ਹੂੰ ਹਾਂਜੀ।
ਉਹ ਫਿਰ ਸਾਡੀ ਸੁਣ ਕੇ ਗੱਲਬਾਤ ਸਾਰੀ, ਉੱਥੇ ਹੋਰ ਬੰਦੇ ਨੇ ਵੀ ਕਿਹਾ ਵੀ ਤੁਸੀਂ ਜਿਹੜੇ ਬੰਦਿਆਂ ਨੇ ਪੈਸੇ ਲਿੱਤੇ ਨੇ ਉਹਨਾਂ ਨੂੰ ਬੁਲਾਓ ਇੱਥੇ ਸਾਹਮਣੇ।
ਹੂੰ
ਫਿਰ ਉਹ ਕਹਿੰਦੇ ਵੀ ਇਲੈਕਸ਼ਨ ਆ, ਇਲੈਕਸ਼ਨ ਤੋਂ ਬਾਅਦ ਵੀ ਕੋਈ ਨਹੀਂ ਅਸੀਂ ਗੱਲ ਕਰਾਂਗੇ।
ਅੱਛਾ ਜੀ।
ਹਾਂਜੀ।
ਫਿਰ ਢਾਈ ਲੱਖ ਰੁਪਇਆ ਜਾਣੀ ਕਿ ਐਮ ਐਲ ਏ ਸਾਹਿਬ ਦੇ ਨਾਮ ਤੇ ਲਿਆ ਗਿਆ?
ਨਹੀਂ, ਸਾਡੇ ਕੋਲੋਂ ਕੁਲਵਿੰਦਰ ਸਿੰਘ ਲੈ ਕੇ ਗਿਆ।
ਕੁਲਵਿੰਦਰ ਸਿੰਘ ਲੈ ਗਿਆ।
ਹਾਂਜੀ ਹਾਂਜੀ।
ਕਿਹਦੇ ਨਾਮ ਤੇ ਵੀ ਲੈ ਗਿਆ ਵੀ ਇਹ?
ਹਾਂ,
ਹੂੰ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗੁਰੂ ਘਰ ਦੀ ਮਾਇਆ ਸੀਗੀ ਇਹ, ਜਿੱਥੇ ਵੀ ਕਿਤੇ ਗਈ ਆ ਇਹ ਸਾਡੀ ਵਾਪਸ ਆਵੇ, ਚਾਹੇ ਕਿਸੇ ਕੋਲੇ ਵੀ ਆ।
ਹੂੰ। ਹੂੰ।
ਉਹ ਸੰਗਤ ਨੇ ਜੋ ਪੈਸਾ ਦਿੱਤਾ, ਉਹ ਉਹ ਸੰਗਤ ਨੇ ਇਹ ਕਹਿ ਕੇ ਦਿੱਤਾ ਸੀ ਵੀ ਜੇ ਤਾਂ ਸਾਡਾ ਡਰਾ ਨਿਕਲਿਆ ਤਾਂ ਤਾਂ ਸਾਡਾ ਨਹੀਂ ਵੀ ਅਸੀਂ ਗੁਰੂ ਘਰ ਨੂੰ ਦਿੱਤੇ।
ਹਾਂਜੀ। ਹਾਂਜੀ। ਹਾਂ। ਅੱਛਾ।
ਹਾਂ ਹਾਂ, ਜਿਹੜੇ ਬੰਦੇ ਨੇ ਵੀ ਪੈਸੇ ਇਹ ਲਿੱਤੇ ਕਰੇ ਨੇ, ਜਿਹਦੇ ਕੋਲੇ ਗਏ ਨੇ, ਉਹਨਾਂ ਤੇ ਜੋ ਬਣਦੀ ਉਹਦੀ ਕਾਰਵਾਈ।
ਹਾਂਜੀ। ਜਦੋਂ ਤੁਸੀਂ ਐਮ ਐਲ ਏ ਸਾਹਿਬ ਨੂੰ ਸ਼ਿਕਾਇਤ ਕੀਤੀ ਕੀਤੀ ਤਾਂ ਉਹਨਾਂ ਨੇ ਕੋਈ ਬੁਲਾਇਆ ਨਹੀਂ ਬੰਦਾ ਜਿਹੜੇ ਨਾਂ ਤੇ ਤੁਹਾਡੇ ਐਮ ਐਲ ਏ ਸਾਹਿਬ ਦੇ ਨਾਮ ਤੇ ਪੈਸੇ ਲੈ ਕੇ ਗਏ?
ਨਾ ਜੀ ਨਾ, ਕੋਈ ਕੁਛ ਨਹੀਂ।
ਉਹ ਤਾਂ ਹੱਥ ਤੇ ਜੀ ਇਹਦਾ ਮਤਲਬ ਜਦੋਂ ਬੁਲਾਇਆ ਨਹੀਂ।
ਹਾਂਜੀ।
ਉਹ ਤਾਂ ਸਾਨੂੰ ਦੋ ਤਿੰਨ ਵਾਰੀ ਜਾਣੀ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਤੁਹਾਨੂੰ ਮਿਲਾਂਗੇ ਜੀ, ਹੁਣ ਇਲੈਕਸ਼ਨਾਂ ਨੇ ਜੀ, ਫਿਰ ਫਲਾਣਾ ਹੈ ਜੀ, ਢਿਮਕਾ ਜੀ, ਜਾਣੀ ਦੋ ਤਿੰਨ ਵਾਰੀ ਉਹਨਾਂ ਨੇ ਸਾਨੂੰ ਕਿਹਾ, ਸਾਨੂੰ ਕੋਈ ਉਹਦੇ 'ਚ ਉਹ ਨਹੀਂ ਮਿਲਿਆ ਜੀ।
ਵੀ ਜਿਹੜੇ ਅਹ, ਪ੍ਰਧਾਨ
ਤੁਹਾਨੂੰ ਕੀ ਸ਼ੱਕ ਕੀ ਪੈ ਰਹੀ ਹੈ ਵੀ ਇਹ ਪੈਸੇ?
ਸ਼ੱਕ ਤਾਂ ਸਾਨੂੰ ਇਹੀ ਹੈ ਵੀ ਇਹਦੇ 'ਚ ਐਮ ਐਲ ਏ ਸਾਹਿਬ ਦਾ ਪੂਰਾ ਪੂਰਾ ਉਹ ਹੱਥ ਹੈ ਜੀ।
ਐਮ ਐਲ ਏ ਸਾਹਿਬ,
ਹਾਂਜੀ।
ਇਹਦਾ ਗੁਰਪ੍ਰੀਤ ਜਿਹੜਾ ਪ੍ਰਧਾਨ ਆ ਜੀ ਫੱਗੂਵਾਲ ਵਾਲਾ।
ਦੇਖੋ ਗੱਲ ਇਹ ਹੈ ਵੀਰ ਜੀ, ਜੇ ਅਸੀਂ ਤੁਹਾਨੂੰ ਕਹਾਂਗੇ ਵੀ ਤੁਸੀਂ ਪੱਤਰਕਾਰ ਹੋ, ਵੀ ਤੁਸੀਂ ਸਾਡੇ ਤੋਂ ਕੁਝ ਪੈਸੇ ਲੈ ਗਏ, ਜੇ ਸੱਚ ਹੋਊਗਾ ਤਾਂ ਤੁਸੀਂ ਚੁੱਪ ਕਰੋਗੇ, ਜੇ ਝੂਠੇ ਹੋਵੋਗੇ ਤੁਸੀਂ ਸਾਡੇ ਗਲ ਵੀ ਪਾਵੋਗੇ ਨਾ।
ਹਾਂਜੀ ਹਾਂਜੀ।
ਕ- ਜ਼ਿਲ੍ਹੇ ਦੇ ਆਪਣੇ ਦੇ ਐਮ ਐਲ ਏ ਸਾਹਿਬ ਨੇ, ਉਹ ਸਾਨੂੰ ਕੋਈ ਉਰੇ ਆ ਕੇ ਸਾਡੇ ਨਾਲ ਗੱਲਬਾਤ ਕਰਦੇ ਜਾਂ ਸਾਨੂੰ ਕਿਤੇ ਬੁਲਾਉਂਦੇ ਜੀ, ਅਸੀਂ ਝੂਠੇ ਆਂਗੇ।
ਹੂੰ।
ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉਹ ਤਾਂ ਜੀ ਸਾਤੋਂ ਸੰਗਤ ਕੱਲ੍ਹ ਨੂੰ ਸਾਨੂੰ ਪੁੱਛੂਗੀ, ਨਹੀਂ ਸੰਗਤ ਮੈਨੂੰ ਕਹਿਣਗੇ ਤੂੰ ਖਾ ਗਿਆ ਢਾਈ ਲੱਖ ਰੁਪਈਆ, ਮੈਂ ਵੀ ਉਹਦਾ ਦੋਸ਼ੀ।
ਹੂੰ। ਹੂੰ।
ਅਸੀਂ ਕਰਜ਼ਾ ਲੈ ਕੇ ਗੁਰੂ ਘਰ ਦੇ ਉੱਤੇ ਜੋ ਇਮਾਰਤ ਪਾਈ ਹੈ, ਕਰਜ਼ਾ ਲੈ ਕੇ ਪਾਈ ਹੈ ਜੀ।
ਉਹਦਾ ਪੜਤਾਲ ਕਰਕੇ ਜਿੱਥੇ ਵੀ ਅਸੀਂ ਸਾਨੂੰ ਕਰਨ।
ਹੂੰ।
ਚਾਰ ਲੱਖ ਰੁਪਈਆ ਡੇਢ ਲੱਖ ਦੇ ਡੇਢ ਰੁਪਈਏ ਦੇ ਵਿਆਜ ਤੇ ਆਈ ਸਾਡੇ ਤੇ।
ਓਕੇ, ਜਿਹੜਾ ਇਹ ਗੁਰੂ ਘਰ ਤੇ ਲਾਇਆ ਸੀ।
ਹਾਂਜੀ ਹਾਂਜੀ, ਸਮਾਣੀ ਆੜ੍ਹਤੀ ਤੋਂ ਲਿੱਤਾ ਹੋਇਆ,
ਹਾਂਜੀ, ਸਮਾਣੇ ਦੇ ਆੜ੍ਹਤੀ ਤੋਂ ਲਿੱਤਾ ਹੋਇਆ ਜੀ।
ਅੱਛਾ।
ਪ੍ਰੂਫ ਨੇ ਸਾਰੇ, ਕੋਈ ਕਿਸੇ ਆਪਾਂ ਕਿਸੇ ਨੂੰ ਉਹ ਨਹੀਂ ਕਰਦੇ ਗੱਲ।
ਉਹ ਵੀ ਦਾ ਪ੍ਰੂਫ ਦੇ ਦਾਂਗੇ ਜੀ ਅਸੀਂ ਜੇ ਕੋਈ ਹੋਵੇ।
ਉਹ ਜਿਹੜਾ ਢਾਈ ਲੱਖ ਰੁਪਏ ਦਿੱਤਾ, ਉਹ ਕਿਹੜੇ ਕਿਹੜੇ ਬੰਦਿਆਂ ਤੋਂ ਤੁਸੀਂ ਨੇ ਹੱਥਦਾਰ ਫੜ ਕੇ ਦਿੱਤਾ ਫਿਰ ਮੌਕੇ ਤੇ?
ਉਹ ਸਰਜੀਤ ਸਿੰਘ ਬੈਠਾ ਜੀ,
ਹਾਂਜੀ।
ਮੌਕੇ 'ਤੇ ਅਸੀਂ ਉਹ 'ਤੇ ਜੀ ਪੰਜ ਚਾਰ ਬੰਦੇ ਜੀ।
ਹਾਂ ਗੁਰਮੀਤ ਸਿੰਘ ਆ, ਹੋਰ ਬੰਦਿਆਂ ਤੋਂ ਫੜ ਕੇ ਦਿੱਤੇ ਨੇ।
ਅੱਛਾ, ਢਾਈ ਲੱਖ ਰੁਪਏ।
ਹਾਂਜੀ।
ਹਾਂਜੀ।
ਓਕੇ ਬਿਨੀਤ ਜੀ, ਅੱਜ ਜਿਵੇਂ ਅੱਜ ਤੁਸੀਂ ਅ, ਜਿਹੜਾ ਧਰਨਾ ਲਾਇਆ ਹੈ ਤੀਹ ਲੱਖ ਰੁਪਏ ਦੇ ਘਪਲੇ ਨੂੰ ਲੈ ਕੇ, ਉਸੇ ਤਰ੍ਹਾਂ ਦੀ ਇੱਕ ਵੀਡੀਓ ਭੱਟੀ ਵਾਲ ਗੁਰਦੁਆਰਾ ਸਾਹਿਬ ਦੀ ਸਾਹਮਣੇ ਨਸ਼ਰ ਹੋ ਕੇ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਯਾਰ ਹਾਲਾਤ ਇਹ ਨੇ ਵੀ ਇਹਨਾਂ ਨੂੰ ਜਿੱਥੋਂ ਪੈਸਾ ਮਿਲਦਾ ਹੈ, ਕੋਈ ਇਹੋ ਜਿਹਾ ਕੋਈ ਸਥਾਨ ਨਹੀਂ, ਉਹ ਚਾਹੇ ਗੁਰੂ ਘਰ ਹੈ, ਚਾਹੇ ਮੰਦਰ ਹੈ, ਮਸਜਿਦ ਹੈ, ਕੋਈ ਯੂਨੀਅਨ ਹੈ, ਕੋਈ ਕੋਈ ਸੰਸਥਾ ਹੈ, ਜਿੱਥੋਂ ਇਹਨਾਂ ਨੂੰ ਪੈਸਾ ਮਿਲਦਾ ਉੱਥੋਂ ਇਹ ਭੁੱਖਿਆਂ ਵਾਂਗੂ ਪੈਸੇ ਖਾਣ ਨੂੰ ਸ਼ੁਰੂ ਹੋ ਗਏ। ਇਸ ਗੁਰੂ ਘਰ ਦੇ ਬਾਰੇ ਪੱਟੀਵਾਲ ਜਿਹੜਾ ਹੈ, ਪੱਟੀਵਾਲ ਪਿੰਡ ਹੈ, ਉਹਦੇ ਨਾਲ ਨਹਿਰ ਦੇ ਉੱਤੇ ਗੁਰੂ ਘਰ ਹੈ। ਉਹ ਗੁਰੂ ਘਰ ਵਾਲੇ ਪਹਿਲ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਮੈਨੂੰ ਵੀ ਮਿਲੇ ਸੀ, ਤਾਂ ਉਹਦੇ ਉਹਨਾਂ ਨਾਲ ਮੈਂ ਗੱਲ ਕੀਤੀ ਸੀ ਕਿ ਭਾਈ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਜੀ ਗੁਰਦੁਆਰਾ ਸਾਹਿਬ ਦੀ ਲੈਂਟਰ ਪਾਉਣ ਵਾਸਤੇ, ਜਿਵੇਂ ਸੰਗਤ ਨੇ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਲੈਂਟਰ ਪਾਉਣ ਵਾਸਤੇ ਅਸੀਂ ਇੱਕ ਜਿਹੜੀ ਹੈ ਲੋਟਰੀ ਸਿਸਟਮ ਸ਼ੁਰੂ ਕਰਦੇ ਹਾਂ ਕਿ ਪਿੰਡਾਂ ਵਾਲਿਆਂ ਨੂੰ ਲਾਲਚ ਹੋ ਜਾਂਦਾ ਕਿ ਸੌ ਸੌ ਰੁਪਈਏ ਨਾਲ ਅਸੀਂ ਇਕੱਠਾ ਕਰਕੇ, ਉਹਨਾਂ ਨੇ ਮਤਲਬ ਅਠਾਰਾਂ ਵੀਹ ਲੱਖ ਰੁਪਇਆ ਇਕੱਠਾ ਕਰ ਲਿਆ ਕਿ ਕੁਛ ਅਸੀਂ ਇਨਾਮ ਕੱਢ ਦਾਂਗੇ, ਲੋਕਾਂ ਦਾ ਇੰਟਰਸਟ ਬਣ ਜਾਊਗਾ ਤੇ ਜਿਹੜਾ ਪੈਸਾ ਬਚੂਗਾ ਉਹਦੇ ਨਾਲ ਅਸੀਂ ਗੁਰੂ ਘਰ ਦੀ ਜਿਹੜੀ ਹੈ ਉਹ ਬਿਲਡਿੰਗ ਬਣਾ ਲਾਂਗੇ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ, ਜਿਸ ਦਿਨ ਇਹ ਬੰਦੇ ਮੈਨੂੰ ਜਿਹੜਾ ਬਾਬਾ ਜੀ ਨੇ ਦੱਸਿਆ, ਕਹਿੰਦੇ ਅਸੀਂ ਐਮ ਐਲ ਏ ਕੋਲੇ ਗਏ, ਐਮ ਐਲ ਏ ਦੀ ਪਰਮਿਸ਼ਨ ਲਈ, ਐਮ ਐਲ ਏ ਨੇ ਬੁਲਾਇਆ ਬਕਾਇਦਾ ਕਿ ਤੁਸੀਂ ਕੀ ਕਰ ਰਹੇ ਹੋ, ਮੈਨੂੰ ਬੁਲਾਇਓ ਪਹਿਲਾਂ ਤਾਂ ਕਹਿੰਦੀ ਪ੍ਰੋਗਰਾਮ ਤੇ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਜੀ ਉੱਥੇ ਗਏ ਤੇ ਸਾਨੂੰ ਉਹਨਾਂ ਨੇ ਐਮ ਐਲ ਏ ਨੇ ਇਹ ਗੱਲ ਕੀਤੀ ਕਿ ਜੇ ਆਹ ਤੂੰ ਠੀਕ ਆ, ਤੁਸੀਂ ਆਪਦੀ ਲਾਟਰੀ ਚਲਾ ਲਓ। ਲਾਟਰੀ ਚਲਾਉਣ ਤੋਂ ਬਾਅਦ ਜਿਸ ਦਿਨ ਉਹ ਲਾਟਰੀ ਕੱਢਣ ਦਾ, ਡਰਾਅ ਕੱਢਣ ਦਾ ਦਿਨ ਆਇਆ, ਡਰਾਅ ਦਾ ਟਾਈਮ ਸੀ ਸਵੇਰੇ ਸਾਢੇ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ, ਤੇ ਜਦੋਂ ਗਿਆਰਾਂ ਵਜੇ ਪੁਲਿਸ ਆਈ, ਉਹਨੂੰ ਚੱਕ ਕੇ ਲੈ ਗਈ। ਕਹਿੰਦੇ ਤੁਹਾਨੂੰ ਬੁਲਾ ਆ, ਜਦੋਂ ਦੱਸਿਆ ਅੱਜ ਵੀ ਉਹ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਆਹੀ ਜਿਹੜਾ ਯੂਨੀਅਨ ਦਾ ਪ੍ਰਧਾਨ ਪੁਰਾਣਾ ਹੈ, ਉਹਨਾਂ ਨੇ ਉਹਨੂੰ ਸੁਨੇਹਾ ਲਾਇਆ ਕਿ ਤੇਰੀ ਕੰਪਲੇਂਟ ਹੋਊਗੀ ਤੇ ਇਸ ਤਰ੍ਹਾਂ। ਉਹ ਕਹਿੰਦੇ ਵੀ ਬਾਬਾ ਜਿਹੜੇ ਉੱਥੇ ਮਹਾਂਪੁਰਸ਼ ਨੇ, ਉਹ ਕਹਿੰਦੇ ਭਾਈ ਅਸੀਂ ਤਾਂ ਪਰਮਿਸ਼ਨ ਲੈ ਕੇ ਗੱਲ ਕੀਤੀ ਹੈ ਵੀ ਨਾਲ ਐਮ ਐਲ ਏ ਸਾਹਿਬ ਨੂੰ ਕਹਿ ਕੇ ਉਹਨਾਂ ਦੀ ਕੌਨਫੀਡੈਂਸ ਲੈ ਕੇ ਕੰਮ ਕੀਤਾ ਵੀ ਇਹ ਗੁਰੂ ਘਰ ਦਾ ਕੰਮ ਹੈ। ਪਰ ਜਦੋਂ ਉੱਥੋਂ ਨਹੀਂ ਮੰਨੇ ਤਾਂ ਵਾਪਸ ਗਏ। ਫਿਰ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਦਸ ਲੱਖ ਰੁਪਇਆ ਦਿਓ। ਉਹ ਕਹਿੰਦੇ ਭਾਈ ਦਸ ਲੱਖ ਤਾਂ ਸਾਨੂੰ ਨਹੀਂ ਬਚਣਾ, ਅਸੀਂ ਤਾਂ ਗੁਰੂ ਘਰ ਤੇ ਲਾਉਣਾ। ਉਹਨਾਂ ਨੇ ਦਸ ਤੋਂ ਜਿਹੜਾ ਸੌਦਾ, ਜਿਵੇਂ ਹੁਣ ਆਹ ਸੌਦਾ ਜਿਹੜਾ ਯੂਨੀਅਨ ਵਾਲਾ ਹੈ ਤੀਹ ਲੱਖ ਵਾਲਾ ਪੰਜਾਹ ਤੇ ਪਹੁੰਚ ਗਿਆ, ਉਹ ਸੌਦਾ ਘਟਦਾ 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 ਢਾਈ ਲੱਖ ਤੇ ਆ ਗਿਆ, ਦਸ ਤੋਂ ਪੰਜ, ਪੰਜ ਤੋਂ ਢਾਈ। ਤੁਸੀਂ ਮੰਨੋਗੇ ਢਾਈ ਲੱਖ ਰੁਪਈਆ ਇਹਨਾਂ ਨੇ ਦਿੱਤਾ ਤੇ ਫਿਰ ਜਾ ਕੇ ਚਾਰ ਵਜੇ ਉਹ ਡਰਾਅ ਕੱਢਿਆ ਗਿਆ। ਹੁਣ ਇਹਦਾ ਜਵਾਬ ਜਿਹੜਾ ਹੈ, ਇਹ ਮੌਜੂਦਾ ਐਮ ਐਲ ਏ ਸਾਹਿਬਾ ਜਿਹੜੀ ਇਮਾਨਦਾਰੀ ਦੀ ਮੂਰਤ, ਜਿਹੜੀਆਂ ਸੌਹਾਂ ਖਾਨ ਨੂੰ ਗੱਲ ਕਰਦੇ, ਉਹ ਭਾਈ ਸੌਹਾਂ ਖਾਨ ਨੂੰ ਜਵਾਕ ਨਹੀਂ ਹੁੰਦੇ। ਇੱਕ ਮੈਨੂੰ ਇਹ ਕਾਹਦੇ ਵਾਸਤੇ ਹੁੰਦੇ ਨੇ, ਲੋਕਾਂ ਨੂੰ ਪੁੱਛ ਜਿਨ੍ਹਾਂ ਦੇ ਨਹੀਂ ਹੈਗੇ। ਇਹ ਸੌਹਾਂ ਖਾਨ ਨੂੰ ਜਵਾਕ ਨਹੀਂ ਰੱਖੇ ਤੁਸੀਂ, ਸੌਹਾਂ ਖਾਨ ਦੀ ਲੋੜ ਨਹੀਂ ਹੈ, ਸਿਰਫ ਆ ਕੇ ਮੀਡੀਆ ਤੇ ਕਲੈਰੀਫਿਕੇਸ਼ਨ ਦਿਆ ਕਰੋ। ਜਿਵੇਂ ਠੋਕ ਕੇ ਪਹਿਲਾਂ ਗੱਡੀਆਂ ਤੇ ਖੜ੍ਹ ਖੜ੍ਹ ਕੇ ਬੋਲਦੇ ਸੀ, ਉਵੇਂ ਹੁਣ ਬੋਲ ਕੇ ਦਿਖਾਓ, ਪਿੰਡਾਂ ਦੀਆਂ ਸੱਥਾਂ ਜਾ ਕੇ ਬੋਲ ਕੇ ਦਿਖਾਓ, ਲੋਕਾਂ ਨੂੰ ਦੱਸੋ। ਅੱਜ ਨਾਲੇ ਇਹ ਵੀ ਜਵਾਬ ਦਿਓ ਕਿ ਤੁਹਾਡਾ ਜਿਹੜੀ ਤੁਸੀਂ ਖੁਰਲੀ 'ਚ ਕੱਖ ਪਾਉਂਦਿਆਂ ਪਾਉਂਦੀ ਬੀਬੀ ਤੂੰ ਅੱਜ ਜਿਹੜੇ ਐਡੀਆਂ ਐਡੀਆਂ ਕੋਠੀਆਂ ਦੀ ਮਾਲਕ ਬਣ ਗਈ ਜਾਂ ਜਿਹੜੇ ਘਰਾਂ 'ਚ ਰਹਿਣਾ, ਮੈਂ ਨਹੀਂ ਕਹਿੰਦਾ ਵਧਣਾ ਚਾਹੀਦਾ, ਪਰ ਤਿੰਨ ਸਾਲਾਂ 'ਚ ਇਹੋ ਜਿਹੀ ਕੋਈ ਗਿੱਦੜ ਸਿੰਗੀ ਨਹੀਂ ਜਿਹੜੀ ਕਹੀਏ ਕਿ ਤਿੰਨ ਸਾਲਾਂ 'ਚ ਤੁਸੀਂ ਇਸ ਲੈਵਲ ਤੇ ਪਹੁੰਚੋਗੇ। ਸੋ ਕਿਰਪਾ ਕਰਕੇ ਇਹਦਾ ਜਵਾਬ ਜ਼ਰੂਰ ਦਿਓ। ਤੇ ਨਾਲ ਹੀ ਮੈਂ ਮੁੱਖ ਮੰਤਰੀ ਸਾਹਿਬ ਫੇਰ ਤੁਹਾਨੂੰ ਬੇਨਤੀ ਕਰਦਾ, ਅੱਜ ਇਸ ਧਰਨੇ 'ਚ ਅਸੀਂ ਜਦੋਂ ਬੈਠੇ ਸੀ, ਸੱਤ ਬੰਦੇ ਇਸ ਬੀਬੀ ਦੇ ਖਿਲਾਫ ਆਏ ਨੇ ਅੱਜ ਦੀ ਦਿਹਾੜੀ 'ਚ, ਅੱਜ ਦੇ ਧਰਨੇ 'ਚ, ਤੇ ਜਦੋਂ ਪਰਸੋਂ ਫੇਰ ਧਰਨਾ ਲੱਗਣਾ ਤਾਂ ਇਦੋਂ ਵੀ ਵਧੂਗੀ ਤਦਾਦ ਇਹ। ਇਹਨਾਂ ਜੋਕਾਂ ਨੂੰ ਰੋਕ ਲਓ, ਨਹੀਂ ਤਾਂ ਇਹ ਖੂਨ ਪੀਣੀਆਂ ਜੋਕਾਂ ਜਿਹੜੀਆਂ ਪੰਜਾਬ ਦਾ ਖੂਨ ਪੀ ਕੇ ਖਤਮ ਕਰਨਗੀਆਂ।